ਆ ਗਿਆ, ਇਹ ਵੀ ਵਧੀਆ ਸੀਗਾ। ਆਹ ਟਰੈਕਟਰ ਵੀ ਬਹੁਤ ਧੱਕੜ ਸੀਗਾ, ਜਿਵੇਂ ਕਹਿ ਦਈਏ ਆਪਾਂ ਧਾਕੜ ਤਕੜਾ ਝੋਟਾ ਲਿਖਿਆ ਹੁੰਦਾ ਗਾ, ਉਵੇਂ ਵਧੀਆ ਟਰੈਕਟਰ ਸੀ ਇਹ ਵੀ। ਆਹ ਜਿਵੇਂ ਹੋਰ ਸੰਦ ਆ ਗਏ ਇਹਨਾਂ ਦੇ, ਸੋਨਾਲੀਕਾ ਵਾਲਿਆਂ ਦੇ ਕਾਫੀ ਪਏ ਸੀ ਬਾਹਰ ਇੱਧਰਲੀ ਸਾਈਡ। ਅਤੇ ਆਹ ਜਿਵੇਂ ਉਹ ਤੂੜੀ ਵਾਲਾ ਆ ਗਿਆ ਮੇਰੇ ਹਿਸਾਬ ਨਾਲ, ਪਰ ਮੈਨੂੰ ਨੌਲੇਜ ਘੱਟ ਹੀ ਆ ਵੀਰੇ, ਕੁਛ ਗਲਤ ਹੋ ਗਿਆ ਤਾਂ ਮਾਫ ਕਰ ਦਿਓ, ਜਿੰਨੀ ਕੁ ਜਾਣਕਾਰੀ ਮੈਂ ਦੇਈ ਜਾਂਦਾ। ਅਤੇ ਆਹ ਨਿੱਕਾ ਟਰੈਕਟਰ ਜਮਾਂ ਹੀ ਹੈਗਾ ਜਵਾਕਾਂ ਦਾ, ਇਹ ਵੀ ਸੋਨਾਲੀਕਾ ਵਾਲਿਆਂ ਦਾ ਸੀਗਾ। ਇਹ ਵੀ ਜਵਾਕ ਬਹੁਤ ਬੈਠੇ ਟਰੈਕਟਰ 'ਤੇ, ਮਗਰ ਰੂਟਾਵੀਟਰ ਵੀ ਨਿੱਕਾ ਜਿਹਾ ਬਣਾ ਕੇ ਪਾਇਆ ਹੋਇਆ ਹੈਗਾ। ਇਹ ਸੋਨਾਲੀਕਾ ਦੇ ਟਰੈਕਟਰ ਸੀ ਸਾਰੇ। ਆਹ ਵੀ ਟਰੈਕਟਰ ਕਾਫੀ ਤਕੜਾ ਸੀਗਾ। ਇੱਕ ਹੋਰ ਆਊ ਟਰੈਕਟਰ ਤੁਹਾਨੂੰ ਦਿਖਾਉਣਾ, ਉਹ ਵੀ ਕਾਫੀ ਤਕੜਾ ਟਰੈਕਟਰ ਸੀਗਾ। ਸੋਨਾਲੀਕਾ ਦੇ ਟਰੈਕਟਰ ਜ਼ਿਆਦਾ ਸੀਗੇ ਉਹ ਜੇ ਵੇਖੀਏ ਤਾਂ ਆਪਾਂ, ਟਰੈਕਟਰ ਤਾਂ ਸਾਰੇ ਹੀ ਖੜ੍ਹੇ ਸੀ ਕੰਪਨੀਆਂ ਦੇ, ਪਰ ਸੋਨਾਲੀਕਾ ਦੇ ਥੋੜ੍ਹੇ ਜਿਹੇ ਵੱਧ ਟਰੈਕਟਰ ਸੀਗੇ। ਪਰ ਆਹ ਡਿਟੇਲਾਂ ਦਿੱਤੀਆਂ ਹੋਈਆਂ ਨਾਲ ਵੀ ਇਹਨਾਂ ਟਰੈਕਟਰ ਬਾਰੇ ਕਾਹਦੇ ਕਿੰਨੀ ਪਾਵਰ ਆ, ਕੀ ਆ, ਅਤੇ ਸਾਰਾ ਕੁਝ ਦੱਸਿਆ ਹੋਇਆ ਹੈਗਾ। ਇੱਕ ਗੱਲ ਵੇਖੀ ਆਪਾਂ ਕਹਿ ਦਿੰਦੇ ਹਾਂ ਵੀ ਕਿਸਾਨ ਮੇਲਾ, ਪਰ ਆਪਣੇ ਲੋਕਾਂ ਦਾ ਰੁਝਾਨ ਜ਼ਿਆਦਾ ਟਰੈਕਟਰਾਂ ਬੰਨੀ, ਸੰਦਾਂ ਬੰਨੀ ਜ਼ਿਆਦਾ ਸੀ। ਜੇ ਆਪਾਂ ਵੇਖਦੇ ਹਾਂ ਵੀ ਲੋਕ ਬਹੁਤ ਪਸੰਦ ਨਾਲ ਧਿਆਨ ਨਾਲ ਸਾਰਾ ਕੁਝ ਵੇਖਦੇ ਆ, ਅਤੇ ਵਧੀਆ ਲੱਗਿਆ ਵੀ ਚੱਲ ਆਪਣੇ ਵਿਰਸੇ ਨਾਲ ਜੁੜੇ ਹੋਏ, ਆਪਣਾ ਰੋਜੀ ਰੋਟੀ ਆ ਅਤੇ ਬਾਕੀ ਆਪਾਂ ਸਾਰਿਆਂ ਦਾ ਢਿੱਡ ਭਰਦੇ ਹਾਂ। ਆਹ ਟਰੈਕਟਰ ਆ ਗਏ ਦੂਜੇ ਹੁਣ, ਅਤੇ ਇਹ ਨੌ ਲੱਖ ਉਨੱਤੀ ਹਜ਼ਾਰ ਦਾ ਟਰੈਕਟਰ ਪੈਂਦਾ ਹੈਗਾ। ਟਰੈਕਟਰ ਨੂੰ ਵਧੀਆ ਸਾਰੇ ਟਰੈਕਟਰ ਸੋਹਣੇ ਸੀ, ਸਾਰੇ ਖੜ੍ਹੇ ਐਂ ਲੱਗਦੇ ਸੀ ਪੂਰੇ ਜਹਾਜ਼ਾਂ ਨਾਲੋਂ ਵੱਡੇ ਸੀ। ਆਹ ਛੇ ਲੱਖ ਨੜਿਨਵੇਂ ਹਜ਼ਾਰ ਦਾ ਟਰੈਕਟਰ ਆ। ਆਹ ਟਰੈਕਟਰ 'ਤੇ ਇੱਕ ਲੱਖ ਦਾ ਡਿਸਕਾਊਂਟ ਆ। ਆਹ ਟਰੈਕਟਰ ਦਸ ਲੱਖ ਇਕਿਆਸੀ ਹਜ਼ਾਰ ਦਾ ਗਾ ਅਤੇ ਇਹਨੇ ਜੀ ਐਸ ਟੀ ਦੇ ਹਿਸਾਬ ਨਾਲ ਡਿਸਕਾਊਂਟ ਕੀਤੇ ਹੋਏ ਆ, ਉੱਤੇ ਡਿਸਕਾਊਂਟ ਲਾਇਆ ਨਹੀਂ ਸੀ ਵੈਸੇ, ਅਤੇ ਉਹ ਕੀਤੇ ਹੋਏ ਆ ਵੀ ਜੀ ਐਸ ਟੀ ਕੱਟੀ ਹੋਈ ਆ ਉੱਤੋਂ ਕੁਛ ਐਂ ਬਾਰਾਂ ਪਰਸੈਂਟ। ਆਹ ਆ ਗਿਆ ਪੰਜ ਲੱਖ ਪੰਦਰਾਂ ਹਜ਼ਾਰ ਦਾ, ਪੈਂਤੀ ਹਜ਼ਾਰ ਡਿਸਕਾਊਂਟ ਇਹ 'ਤੇ ਆ। ਇਹ ਵੀ ਨਿੱਕਾ ਟਰੈਕਟਰ ਆ, ਜਵਾਕ ਐਂ ਭੱਜ ਭੱਜ ਪੈਂਦੇ ਨਿੱਕੇ ਟਰੈਕਟਰਾਂ ਬੰਨੀ। ਹੁਣ ਆਪਾਂ ਆ ਗਏ ਗਰੀਨਲੈਂਡ ਬੰਨੀ। ਇੱਥੇ ਬਾਈ ਆਪਣਾ ਸੌਂਕੀ ਸਰਦਾਰ ਲੋਪੋ ਵਾਲਾ ਬਾਈ ਖੜ੍ਹਾ ਸੀਗਾ ਅਤੇ ਬਾਈ ਨਾਲ ਗੱਲਾਂ ਬਾਤਾਂ ਕੀਤੀਆਂ। ਬਾਈ ਜੱਗੀ ਸਰਪੰਚ ਵੀ ਆਇਆ ਹੋਇਆ ਸੀ ਇੱਥੇ, ਨਾਲ ਬਾਈ ਆ ਲਾਲਾ ਵੀ ਆਇਆ ਸੀਗਾ। ਆਹ ਬਾਈ ਪ੍ਰੀਤ ਆ ਗਿਆ ਅਤੇ ਆਹ ਬਾਈ ਨੇ ਗੱਲਾਂ ਬਾਤਾਂ ਕੀਤੀਆਂ, ਫੋਟੋ ਵੀ ਕਰਾਈਆਂ ਬਾਈ ਨੇ, ਵਧੀਆ ਗੱਲਾਂ ਬਾਤਾਂ ਕੀਤੀਆਂ। ਬਾਈ ਕਹਿੰਦਾ ਕੋਈ ਨਾ ਪਿੰਡ ਮਿਲਦੇ ਹਾਂ ਆਪਾਂ। ਅਤੇ ਆਹ ਬਾਈ ਕੰਪੈਨ 'ਤੇ ਚੜ੍ਹ ਗਿਆ। ਫਿਰ ਮੈਂ ਕਿਹਾ ਮੇਰਾ ਵੀ ਫੋਟੋ ਫਾਟੋ ਕਰੋ ਯਾਰ ਤੁਸੀਂ, ਮੈਂ ਕਿਹਾ ਮੈਂ ਵੀ ਕੰਪੈਨ 'ਤੇ ਚੜ੍ਹ ਕੇ ਵੇਖਦਾ ਯਾਰ, ਊਂ ਤਾਂ ਕਦੇ ਚੜ੍ਹੇ ਨਹੀਂ ਸੀ, ਅੱਜ ਚੜ੍ਹ ਕੇ ਵੇਖ ਲਿਆ। ਆਹ ਬੀਬੋ ਭੂਆ ਵੀ ਆਈ ਹੋਈ ਸੀ, ਜਿਹੜੀ ਬਣਦੇ ਹੁੰਦੇ ਨਾ ਬੀਬੋ ਭੂਆ, ਇਹਦੇ ਨੇ ਵੀ ਸਾਡੇ ਨਾਲ ਗੱਲਾਂ ਬਾਤਾਂ ਕੀਤੀਆਂ। ਅਤੇ ਹੈ ਤਾਂ ਵਿਚਾਰਾ ਬੜਾ ਮੁੰਡਾ ਹੀ ਆ, ਬਣੀ ਹੁੰਦੀ ਆ ਬੀਬੋ ਭੂਆ ਕਈ ਆ ਆਹ ਯੂਟਿਊਬ 'ਤੇ ਵੀਡੀਓ ਪਾਉਂਦੇ ਆ ਨਾ, ਉਹ ਨਾਟਕ ਜਿਹੇ ਬਣੇ ਹੁੰਦੇ ਉਹਨਾਂ 'ਚ ਪਈ ਹੁੰਦੀ ਆ। ਚਲੋ ਜੀ, ਆਪਣੀ ਪਾ ਵੀਡੀਓ ਦਾ ਅੰਤ ਹੋ ਗਿਆ, ਧੰਨਵਾਦ। ਦੂਜੀ ਵੀਡੀਓ ਆਪਾਂ ਕੱਲ੍ਹ ਨੂੰ ਪਾਵਾਂਗੇ।